ਕੱਲ bikram majithia ਦੇ ਵੱਲੋਂ, ਹੋਰਨਾਂ ਆਗੂਆਂ ਦੇ ਵੱਲੋਂ ਸਿੱਧੇ ਤੌਰ ਤੇ sgpc ਅੰਤਰਿਮ ਕਮੇਟੀ ਦੇ ਫੈਸਲੇ ਦਾ ਵਿਰੋਧ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਇਸ ਦੇ ਨਾਲ ਡੂੰਘੀ ਠੇਸ ਪਹੁੰਚੀ ਹੈ। ਤੁਹਾਡਾ ਇਸ ਬਿਆਨ ਨੂੰ ਲੈ ਕੇ ਪਹਿਲਾਂ ਕੀ ਰਿਐਕਸ਼ਨ ਹੈ?
ਮਿਹਰਬਾਨੀ ਪਰਮਿੰਦਰ ਤੇਜਾ ਜੀ।
ਜੀ।
ਦੇਖੋ, ਜੋ ਵੀ ਹਾਲਾਤ ਲੋਕਾਂ ਦੇ ਸਾਹਮਣੇ ਇਸ ਵੇਲੇ ਬਣੇ ਹੋਏ ਨੇ ਸ਼੍ਰੋਮਣੀ Akali Dal ਦੇ ਫੈਸਲਿਆਂ ਨੂੰ ਲੈ ਕੇ, ਉਹਦੇ 'ਚ ਬੜੀ ਦੁਵਿਧਾ ਆ, ਬੜੀਆਂ ਘੁੰਮਣ ਘੇਰੀਆਂ ਨੇ ਤੇ ਸੰਗਤਾਂ ਵੀ, ਪੰਥ ਦੇ ਜਿਹੜੇ ਸੇਵਾਦਾਰ ਉਹ ਵੀ, Akali Dal ਦੇ ਜਿਹੜੇ ਵਰਕਰ ਨੇ, ਆਗੂ ਲੀਡਰ ਨੇ, ਉਹ ਵੀ ਸਾਰੇ ਹੀ ਬੜਾ ਇਸ ਗੱਲ ਤੇ ਚਿੰਤਾ ਕਰ ਰਹੇ ਆ ਕਿ ਇਹ ਫੈਸਲੇ ਮਨਮਰਜ਼ੀ ਦੇ ਨਾਲ ਕਿਸੇ ਆਪਣੇ ਨਿੱਜੀ ਸਵਾਰਥ ਦੀ ਪੂਰਤੀ ਵਾਸਤੇ, ਆਪਣੇ ਹਉਮੈ ਨੂੰ ਪੁਗਾਉਣ ਵਾਸਤੇ ਜਾਂ ਸਿੱਖੀ ਸਿਧਾਂਤਾਂ ਦੇ ਸਾਡੇ ਫਲਸਫੇ ਦੇ ਉਲਟ ਚੱਲ ਕੇ ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਪਹਿਲਾਂ ਵੀ ਲਏ ਤੇ ਹੁਣ ਵੀ ਲਏ।
ਹੂੰ
ਇਸ ਨਾਲ ਇਹ ਕੁਦਰਤੀ ਗੱਲ ਹੈ ਕਿ ਜਿਹੜੇ Akali Dal ਦੇ ਆਗੂ, ਜਿਨ੍ਹਾਂ ਦੇ ਮਨਾਂ 'ਚ ਥੋੜੀ ਬਹੁਤੀ ਕਹਿ ਲਓ ਸਿੱਖੀ ਦਾ ਦਰਦ ਹੁੰਦਾ ਜਾਂ ਉਹਨਾਂ 'ਚ ਪੰਥ ਦੀ ਜਿਹੜੀ ਹੈਗੀ ਹੈ ਸੇਵਾ ਕਰਨ ਦੀ ਭਾਵਨਾ ਹੁੰਦੀ ਆ, ਤੇ ਉਹ ਜਿਹੜਾ ਦਰਦ ਉਹ ਉਛਲਦਾ ਆ, ਸਾਹਮਣੇ ਆਉਂਦਾ ਆ ਤੇ ਫਿਰ ਉਹ ਵਿਰੋਧ ਦਾ ਜਿਹੜੇ ਹੈਗਾ ਰੂਪ ਧਾਰਦਾ।
ਹੂੰ ਹੂੰ
ਹੁਣ ਇਹ ਤਾਂ ਵੈਸੇ ਜਦੋਂ sgpc ਦੇ ਮੈਂਬਰਸ ਦੀ ਇਹਨਾਂ ਦੀ ਮੀਟਿੰਗਾਂ ਹੋਈਆਂ ਸੀਗੀਆਂ ਅੰਤਰਿਮ ਕਮੇਟੀ ਦੇ ਫੈਸਲੇ ਤੋਂ ਪਹਿਲਾਂ, ਉਦੋਂ ਹੀ ਇਹ ਆਪਣੇ ਸਾਰੇ ਇਹਨਾਂ ਆਗੂਆਂ ਨੂੰ ਇਹ ਗੱਲ ਉਠਾਉਣੀ ਚਾਹੀਦੀ ਸੀ, ਇਸ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ ਸੀ ਕਿ ਇਦਾਂ ਦੇ ਘਾਤਕ ਫੈਸਲੇ ਕਰਨ ਨੂੰ ਨਾ ਜਾਇਓ, ਇਹ ਜਿਹੜੇ ਆਤਮਘਾਤੀ ਫੈਸਲੇ ਕਰ ਰਹੇ ਹੋ ਤੁਸੀਂ, ਤੁਹਾਨੂੰ ਆਪਣੀ ਤਾਂ ਪਰਵਾਹ ਹੀ ਕੋਈ ਨਹੀਂ, ਲੇਕਿਨ ਤੁਸੀਂ Akali Dal ਦਾ, ਪੰਥ ਦਾ ਬਹੁਤ ਵੱਡਾ ਨੁਕਸਾਨ ਕਰੀ ਜਾ ਰਹੇ ਹੋ ਬਹੁਤ ਲੰਬੇ ਸਮੇਂ ਤੋਂ।
ਜੀ ਹੂੰ ਜੀ ਹੂੰ wadala ਸਾਹਿਬ, wadala ਸਾਹਿਬ, ਜਿੱਥੇ ਸਿੱਧੇ ਤੌਰ ਤੇ ਮਜੀਠੀਆ sgpc ਅੰਤਰਿਮ ਕਮੇਟੀ ਦੇ ਫੈਸਲੇ ਦਾ ਵਿਰੋਧ ਕਰ ਰਹੇ ਨੇ, ਪਰ ਉਸ ਤੋਂ ਬਾਅਦ ਚ ਇੱਕ Akali Dal ਦੇ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ। ਬਲਵਿੰਦਰ ਸਿੰਘ ਭੁੰਦੜ, ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ Akali Dal ਦੇ, ਉਹਨਾਂ ਦੇ ਨਾਮ ਤੇ ਪ੍ਰੈਸ ਨੋਟ ਜਾਰੀ ਕੀਤਾ ਗਿਆ। ਬਲਵਿੰਦਰ ਸਿੰਘ ਭੁੰਦੜ ਕਹਿ ਰਹੇ ਨੇ ਕਿ bikram majithia ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਮਜੀਠੀਆ ਦੀ ਇਸ ਉਲੰਘਣਾ ਦਾ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ। ਉਹਨਾਂ ਦਾ ਕਹਿਣਾ ਹੈ ਕਿ ਮਜੀਠੀਆ ਦਾ ਫਰਜ਼ ਸੀ ਸੁਖਬੀਰ ਸਿੰਘ ਬਾਦਲ ਦਾ ਸਾਥ ਦੇਣਾ।
ਦੇਖੋ, ਇਹ ਤਾਂ ਇੱਕ ਤਰ੍ਹਾਂ ਦਾ ਨਾ ਜੀ ਵੀ ਤੁਸੀਂ ਜਿਹੜਾ ਵਿਅਕਤੀ ਕੋਈ ਜਾਇਜ਼ ਗੱਲ ਕਰਦਾ ਆ, ਜਿਹੜਾ ਲੀਡਰ ਆਪਣੀ ਭਾਵਨਾ ਜਿਹੜੀ ਜੋ ਉਹਦੇ ਮਨ ਦੇ ਵਿੱਚ ਆ ਸਿੱਖੀ ਸਿਧਾਂਤਾਂ ਨੂੰ ਲੈ ਕੇ ਉਸ ਨੂੰ ਉਜਾਗਰ ਕਰਦਾ, ਤਾਂ ਉਹਨੂੰ ਕਹਿੰਦੇ ਕਿ ਪਿੱਠ 'ਚ ਛੁਰਾ ਮਾਰਿਆ। ਇਹ ਕਿਹੜੀ ਗੱਲ ਹੈ ਜੀ?
ਹੂੰ
ਇਹ ਮਤਲਬ ਇਹ ਤਾਂ ਹੈ ਨਹੀਂ ਨਾ ਵੀ ਸਿੱਖ ਪੰਥ ਜਾਂ ਸ਼੍ਰੋਮਣੀ Akali Dal ਇੱਕ ਵਿਅਕਤੀ ਦਾ ਹੀ ਉਹਦੀ ਮਲਕੀਅਤ ਆ ਜਾਂ ਉਹਦੇ ਆਲੇ ਦੁਆਲੇ ਘੁੰਮਦਾ ਆ। ਇਹ ਤਾਂ ਇਹ ਜੇ ਹੁਣ ਭੂੰਦੜ ਸਾਹਿਬ ਦੀ ਗੱਲ ਕਰੋ, ਇਹ ਵੀ ਬੜੀਆਂ ਚਰਚਾਵਾਂ ਸਨ ਕਿ ਭੂੰਦੜ ਸਾਹਿਬ ਵੀ ਬੜੇ ਔਖੇ ਨੇ ਇਹਨਾਂ ਫੈਸਲਿਆਂ ਤੋਂ, ਉਹਨੇ ਭੂੰਦੜ ਸਾਹਿਬ ਨੇ ਆਪ ਬਿਆਨ ਦਿੱਤਾ ਕਿ ਉਹਨਾਂ ਦੀ ਬਦੌਲਤ ਕਿਸੇ ਨੇ ਬਿਆਨ ਜਾਰੀ ਕਰਤਾ, ਜਿਹੜਾ ਭੂੰਦੜ ਸਾਹਿਬ ਨੇ ਬਾਅਦ ਚ ਕਿਹਾ ਮੈਂ ਤਾਂ ਇਦਾਂ ਦੀ ਗੱਲ ਹੀ ਨਹੀਂ ਆਖੀ। ਤੁਸੀਂ ਆਪ ਅੰਦਾਜ਼ਾ ਲਾਓ ਕਿ Akali Dal ਦੇ ਅੰਦਰੂਨੀ ਹਾਲਾਤ ਕਿਸ ਤਰ੍ਹਾਂ ਦੇ ਨੇ, ਕਿਵੇਂ ਉਹਨਾਂ 'ਚ ਕਸ਼ਮਕਸ਼ ਹੈਗੀ ਆ, ਆਪਸ ਵਿੱਚ ਲੀਡਰਾਂ ਦੀ ਸੁਰ ਨਹੀਂ ਰਲ ਰਹੀ।
ਹੂੰ ਜੀ।
ਉਹ ਤਾਂ ਪਹਿਲਾਂ ਹੀ ਪਤਾ ਵੈਸੇ, ਲੇਕਿਨ ਹੁਣ ਤਾਂ ਸਾਹਮਣੇ ਆ ਗਈ ਕਿ ਕੋਈ ਕੁਛ।
wadala ਸਾਹਿਬ, ਕੀ ਤੁਹਾਡੀ ਆਖਰੀ ਵਾਰ ਕਦੋਂ ਗੱਲਬਾਤ ਹੋਈ ਸੀ bikram majithia ਦੇ ਨਾਲ? ਕੀ ਤੁਹਾਡੇ ਨਾਲ ਇਸ ਮੁੱਦੇ ਤੇ ਕਦੇ ਗੱਲਬਾਤ ਹੋਈ ਜਾਂ ਉਹਨਾਂ ਨੇ ਕਦੇ ਪਹਿਲਾਂ ਇਸ ਗੱਲ ਨੂੰ ਲੈ ਕੇ ਕੋਈ ਨਾਰਾਜ਼ਗੀ ਜਤਾਈ ਹੋਵੇ ਜਾਂ ਜੋ ਸਾਰਾ ਕੁਝ ਚੱਲ ਰਿਹਾ ਉਸ ਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਹੋਵੇ?
ਦੇਖੋ, ਸਾਡੀ ਗੱਲ ਤਾਂ ਨਹੀਂ ਹੋਈ ਕਦੀ ਜੇ ਕਹੀਏ ਤਾਂ, ਮਤਲਬ ਇਸ ਇਦਾਂ ਦੇ ਮਸਲੇ ਨੂੰ ਲੈ ਕੇ, ਪਰ ਇਹ ਜ਼ਰੂਰ ਹੈ ਕਿ ਸਾਰਿਆਂ ਨੂੰ ਇਸ ਗੱਲ ਦੀ ਜਾਣਕਾਰੀ ਸੀਗੀ ਜਾਂ ਇਹ ਚਰਚਾ ਸੀਗੀ ਕਿ ਆਪਣੇ ਬਹੁਤ ਵੱਡਾ ਇੱਕ ਸੈਕਸ਼ਨ ਹੈ ਸ਼੍ਰੋਮਣੀ Akali Dal ਦਾ, ਜਿਹੜਾ ਇਹਨਾਂ ਫੈਸਲਿਆਂ ਜਾਂ ਇਹਨਾਂ ਦੇ ਤੌਰ ਤਰੀਕਿਆਂ ਦੇ ਉਲਟ ਆ, ਜਿਵੇਂ ਕਿਰਦਾਰ ਕੁਸ਼ੀ ਕਰ ਰਹੇ ਨੇ ਸਿੰਘ ਸਾਹਿਬਾਨ ਦੀ, ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਜਿਹੜਾ ਫੈਸਲੇ ਲਏ ਆ, ਇਹ ਇੱਕ ਤਾਂ ਇੱਕ ਗਰੁੱਪ ਜਿਹੜਾ ਸੀਗਾ ਇਹਨਾਂ ਦਾ ਉਸ ਗੱਲ ਦਾ ਵਿਰੋਧ ਕਰ ਰਿਹਾ ਸੀ, ਉਹ ਹੁਣ ਸਾਹਮਣੇ ਆ ਗਿਆ ਆ।
ਜੀ। ਹੂੰ ਹੂੰ ਹੂੰ
ਤੇ ਇਹ ਗੱਲ ਤਾਂ ਬੜੇ ਬਹੁਤ ਸਮੇਂ ਦੀ ਰਿਸਕ ਦੀ ਸੀ ਗੱਲ ਇਹ, ਔਰ ਇਹਨਾਂ ਨੂੰ ਖੜਨਾ ਚਾਹੀਦਾ ਸੀ ਪਹਿਲਾਂ ਤੇ ਫੈਸਲੇ ਜਿਹੜੇ ਗਲਤ ਲਏ ਆ ਉਹਨਾਂ ਫੈਸਲਿਆਂ ਨੂੰ ਨਹੀਂ ਸੀ ਹੋਣ ਦੇਣਾ ਚਾਹੀਦਾ।
ਜੀ। ਹੂੰ
bikram ਸਿੰਘ majithia ਜੀ ਨੂੰ ਕਰਕੇ ਇਹਨਾਂ ਦਾ ਪ੍ਰਭਾਵ ਸੀਗਾ ਉਸ ਆਪਣੇ ਸ਼੍ਰੋਮਣੀ Akali Dal ਦੀ ਸਾਰੀ ਆਪਣੇ ਉਹਦੇ ਚ ਫੈਸਲਿਆਂ ਉੱਪਰ ਜਾਂ ਜਥੇਬੰਦੀ ਵਿੱਚ, ਤਾਂ ਇਹਨਾਂ ਨੂੰ ਚਾਹੀਦਾ ਸੀ ਕਿ ਇਹ ਗੱਲ ਜ਼ੋਰ ਦੇ ਕੇ ਉਦੋਂ ਆਖਦੇ ਤੇ ਖੜਦੇ ਡਟ ਕੇ, ਤੇ ਜਿਹੜਾ ਜਿਵੇਂ ਜਿਵੇਂ ਹੁਕਮਨਾਮੇ ਹੋਏ ਸਨ ਉਹ ਹੁਕਮਨਾਮਿਆਂ ਦੀ ਪਾਲਣਾ ਹੋਣੀ ਚਾਹੀਦੀ ਸੀ। ਸਾਰੀ Akali Dal ਦੀ ਲੀਡਰਸ਼ਿਪ ਨੂੰ ਹੁਕਮਨਾਮਿਆਂ ਤੇ ਪਹਿਰਾ ਦੇਣਾ ਚਾਹੀਦਾ ਸੀਗਾ। ਚਲੋ ਉੱਥੇ ਮੀਟਿੰਗਾਂ 'ਚ ਕਹਿਣਾ ਵੀ ਲਾਗੂ ਹੋਣੇ ਚਾਹੀਦੇ ਆ ਤੇ ਮਤਲਬ ਉਹ ਤੇ ਆਪਾਂ ਅਮਲ ਲਿਆ ਕਰਵਾ ਸਕਣਾ, ਇਹ ਵੀ ਤਾਂ ਫਿਰ ਆਪਣੀ ਜਿਹੜੀ ਜ਼ਿੰਮੇਵਾਰੀ ਨਹੀਂ ਆਪਾਂ ਪੂਰੀ ਕਰਦੇ।
ਹੂੰ
ਸੋ ਹੁਕਮਨਾਮੇ ਲਾਗੂ ਹੋਣੇ ਚਾਹੀਦੇ ਸੀ।
ਆ wadala ਸਾਹਿਬ, ਜੋ ਪ੍ਰੈਸ ਨੋਟ ਜਾਰੀ ਕੀਤਾ ਗਿਆ bikram ਸਿੰਘ majithia ਦੇ ਵੱਲੋਂ, ਉਸ ਦੇ ਵਿੱਚ ਤੁਹਾਡੇ ਧੜੇ ਦਾ ਸੁਧਾਰ ਲਹਿਰ ਦਾ ਵੀ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਹਿਣਾ ਕਿ ਸੁਧਾਰ ਲਹਿਰ ਵਾਲੇ ਚ ਜਿੰਨੇ ਵੀ ਸਾਰੇ ਆਗੂ ਨੇ ਇੱਕੋ ਪਰਿਵਾਰ ਦੇ ਵਿੱਚ ਹੀ ਕੰਮ ਕਰਦੇ ਰਹੇ ਆ, ਪਰ ਏਕਤਾ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਉਹ ਕਦਮ ਨਹੀਂ ਅੱਗੇ ਵਧਾਏ ਗਏ, ਏਕਤਾ ਨੂੰ ਲੈ ਕੇ ਗੱਲਬਾਤ ਅੱਗੇ ਨਹੀਂ ਵਧਾਈ ਗਈ, ਇਸ ਕਰਕੇ ਜਿਹੜੀ ਸਥਿਤੀ ਜ਼ਿਆਦਾ ਹੋਰ ਖਰਾਬ ਹੁੰਦੀ ਗਈ।
ਚਲੋ ਏਕਤਾ ਦਾ ਦੇਖੋ, ਪੰਥ ਵਿੱਚ ਏਕਤਾ ਹੁੰਦੀ ਆਈ ਆ, ਇਹ ਆਪਣਾ ਇਤਿਹਾਸ ਆਪਾਂ ਨੂੰ ਇਸ ਗੱਲ ਦੀ ਗਵਾਹੀ ਦਿੰਦਾ ਕਿ ਜਦੋਂ ਵੀ ਕਿਤੇ ਆਪਸ ਵਿੱਚ ਵਖਰੇਵੇਂ ਪਏ ਨੇ ਤਾਂ ਸਮਾਂ ਆਉਣ ਤੇ ਇਕੱਠੇ ਵੀ ਹੁੰਦੇ ਰਹੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਗਰੁੱਪ।
ਹੂੰ
ਇਹ Akali Dal ਦਾ ਇਤਿਹਾਸ ਆ। ਤੇ ਲੇਕਿਨ ਏਕਤਾ ਹੁਣ ਵੀ ਅਸੀਂ ਤਾਂ ਕਹਿੰਦੇ ਹੋਣੀ ਚਾਹੀਦੀ ਆ, ਪਰ ਜਦੋਂ ਦੋ ਤਰੀਕ ਨੂੰ akal takhat sahib ਦੀ ਫਸੀਲ ਤੋਂ ਹੁਕਮਨਾਮੇ ਸਿੰਘ ਸਾਹਿਬਾਨ ਨੇ ਸੁਣਾ ਉਹਨਾਂ ਨੇ ਪੰਥ ਦੀ ਏਕਤਾ ਦਾ ਰਾਹ ਖੋਲ੍ਹਤਾ ਸੀਗਾ।
ਜੀ।
ਦੇਖੋ ਪਰਮਿੰਦਰ ਜੀ, ਇਹ ਬਹੁਤ ਸੁਨਹਿਰਾ ਮੌਕਾ ਸੀ ਜਿਹੜਾ ਇਹਨਾਂ ਨੇ ਗਵਾ ਲਿਆ Akali Dal ਦੀ ਲੀਡਰਸ਼ਿਪ ਨੇ।
ਹੂੰ
ਉਦੋਂ ਕੋਈ ਕਿਸੇ ਦਾ ਪੱਖ ਨਹੀਂ, ਕੋਈ ਕਿਸੇ ਦੇ ਵਿਰੁੱਧ ਨਹੀਂ, ਉਹ ਫੈਸਲਾ ਸੀ ਸਮੁੱਚੇ ਪੰਥ ਦੇ ਭਲੇ ਵਾਸਤੇ, ਸ਼੍ਰੋਮਣੀ Akali Dal ਨੂੰ ਤਗੜਾ ਕਰਨ ਵਾਸਤੇ।
ਹੂੰ
ਤੇ ਪਹਿਲੇ ਦਿਨ ਤੋਂ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ, ਅਸਤੀਫਿਆਂ ਨੂੰ ਲੈ ਕੇ ਟਾਲ ਮਟੋਲ ਕਰਦੇ ਰਹੇ, ਹਰ ਗੱਲ ਤੇ ਅੜਿੱਕਾ ਡਾਹੁੰਦੇ ਰਹੇ ਸ਼੍ਰੋਮਣੀ Akali Dal ਦੇ ਲੀਡਰ। ਲੇਕਿਨ ਜੇ ਉਹ ਆਪਣੇ ਸੱਚੇ ਸੁੱਚੇ ਗੁਰਸਿੱਖ ਹੋਣ ਦਾ ਸਬੂਤ ਦਿੰਦੇ ਤੇ akal takhat sahib ਤੋਂ ਕੋਈ ਵੀ ਸਿੱਖ ਪਾਸੇ ਨਹੀਂ ਹਟ ਸਕਦਾ।
ਹੂੰ
akal takhat sahib ਦੇ ਹੁਕਮਨਾਮੇ ਸਾਰੇ ਸਿੱਖਾਂ ਵਾਸਤੇ ਇਲਾਹੀ ਹੁਕਮ ਹੁੰਦਾ ਹੈ ਪ੍ਰਮਾਤਮਾ ਦਾ, ਛੇਵੇਂ ਪਾਤਸ਼ਾਹ ਜੀ ਦਾ।
ਜੀ, ਠੀਕ ਹੈ।
ਲੇਕਿਨ ਉਹ ਮੰਨੇ ਨਹੀਂ। ਉਹ ਮੰਨ ਲੈਂਦੇ ਤਾਂ ਏਕਤਾ ਹੋ ਗਈ ਸੀ।
ਹੂੰ ਠੀਕ ਹੈ wadala ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਸਾਡੇ ਨਾਲ ਸਾਬਕਾ ਅਕਾਲੀ ਆਗੂ ਸਰਬਜੋਤ ਸਿੰਘ ਸਾਬੀ ਵੀ ਜੁੜ ਚੁੱਕੇ ਨੇ। ਸਰਬਜੋਤ ਜੀ, ਤੁਹਾਡਾ ਸਵਾਗਤ ਹੈ news18 punjab ਤੇ।
ਮਿਹਰ ਮਿਹਰਬਾਨੀ ਜੀ, ਮਿਹਰਬਾਨੀ।
ਸਰਬਜੋਤ ਜੀ, ਪਹਿਲਾਂ ਤਾਂ ਅਸੀਂ ਤੁਹਾਨੂੰ ਇਹ ਸਾਬਕਾ ਅਕਾਲੀ ਆਗੂ ਕਹਿ ਰਹੇ ਹਾਂ, ਇਸ ਬਾਰੇ ਵੀ ਤੁਸੀਂ ਜਾਣਕਾਰੀ ਦੇ ਦਿਓ ਕਿ ਸ਼ਾਇਦ ਤੁਹਾਡੇ ਵੱਲੋਂ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਗਿਆ,
ਨਹੀਂ, ਮੈਂ ਸਾਬਕਾ, ਮੇਰੀ ਬੇਨਤੀ ਕਿ ਆਪਣੇ ਆਪਣੇ ਥੋੜਾ ਜਿਹੇ ਵਰਡ ਠੀਕ ਕਰੋ। ਮੈਂ ਸਾਬਕਾ ਅਕਾਲੀ ਆਗੂ ਨਹੀਂ, ਮੈਂ Akali Dal ਚ ਆ, ਪਰ ਮੈਂ ਅਹੁਦੇ ਛੱਡੇ ਆ, ਅਹੁਦੇ ਸਾਰੇ ਅਸਤੀਫਾ ਦਿੱਤਾ। ਮੈਂ Akali Dal ਚ ਰਹਾਂ, Akali Dal ਚ ਹੀ ਰਹਾਂਗਾ।
ਮਤਲਬ ਪਾਰਟੀ ਨਹੀਂ ਛੱਡੀ, ਤੁਸੀਂ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ।
ਪਾਰਟੀ ਅਹੁਦੇ ਛੱਡੇ ਮੈਂ ਸਾਰੇ।
ਕੋਈ ਨਹੀਂ, ਅਸੀਂ ਇਸ ਨੂੰ ਦਰੁਸਤ ਕਰ ਦਿੰਦੇ ਹਾਂ। ਸਰਬਜੋਤ, ਤੁਸੀਂ ਜਿਹੜੀ ਕੱਲ meeting ਹੋਈ ਹੈ, ਪਹਿਲਾਂ ਤਾਂ ਉਸ ਬਾਰੇ ਜਾਣਕਾਰੀ ਦਿਓ ਕਿ ਚੰਡੀਗੜ੍ਹ ਦੇ ਵਿੱਚ meeting ਹੋਈ ਸੀ, ਤੁਸੀਂ ਉਸ ਦੇ ਵਿੱਚ ਸ਼ਾਮਲ ਸੀ।
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੀ ਉਸ ਖਾਸ ਤੌਰ ਤੇ ਜੋ sgpc ਅੰਤਰਿਮ ਕਮੇਟੀ ਦੇ ਵੱਲੋਂ ਫੈਸਲੇ ਲਏ ਗਏ, ਕੀ ਉਸੇ ਲਿਹਾਜ਼ ਦੇ ਨਾਲ ਉਸ meeting ਦੇ ਵਿੱਚ ਚਰਚਾ ਕੀਤੀ ਗਈ?
ਮੈਂ ਦੇਖੋ ਜੀ, ਬਿਲਕੁਲ, ਜਿਹੜਾ ਪਰਸੋਂ ਨੂੰ ਫੈਸਲਾ ਕੀਤਾ ਪਾਰਟੀ ਇਹਨਾਂ ਨੇ, ਸ਼੍ਰੋਮਣੀ ਆਪਣੇ ਕਮੇਟੀ ਦੇ ਅੰਦਰ ਕਮੇਟੀ ਮੈਂਬਰ ਨੇ, ਉਹਦੇ ਵਿੱਚ ਬੜਾ ਕਲੀਅਰ ਸੀ ਵੀ ਲੋਕਾਂ ਦੇ ਮਨਾਂ ਦੇ ਵੀ ਲੋਕਾਂ ਦੀ ਭਾਵਨਾ ਘੱਟੋ ਘੱਟ, ਦੇਖੋ ਅਸੀਂ ਇੱਕ ਹਲਕੇ ਦੀ ਨੁਮਾਇੰਦਗੀ ਕਰਦੇ ਹਾਂ, ਬੜੇ ਵੱਡੇ ਪੱਧਰ ਤੇ ਲੋਕਾਂ ਦੇ ਫੋਨ ਆਏ, ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਵੀ ਇਹ ਜਿਹੜਾ ਫੈਸਲਾ ਕੀਤਾ ਇਹ ਬਹੁਤ ਮੰਦਭਾਗਾ, ਇਸ ਤਰ੍ਹਾਂ ਤਖਤਾਂ ਦੇ ਜਥੇਦਾਰਾਂ ਨੂੰ ਨਹੀਂ ਬਦਲਣਾ ਚਾਹੀਦਾ। ਅਸੀਂ ਇਸ ਚੀਜ਼ ਤੇ ਕੱਲ ਵਿਚਾਰ ਵਟਾਂਦਰਾ ਕੀਤਾ, ਜਦ ਕਿ ਅਸੀਂ ਇਸ ਉਸ ਚੀਜ਼ ਨੂੰ ਲੈ ਕੇ ਸਾਰਿਆਂ ਦੇ ਇੱਕ ਵਿਚਾਰ ਸੀਗੇ ਵੀ ਇਹ ਜਿਹੜਾ ਫੈਸਲਾ ਵਾ ਇਹ ਗਲਤ ਆ, ਇਹੋ ਜਿਹੇ ਫੈਸਲੇ ਜੇ ਆਪਾਂ ਕਰਾਂਗੇ ਸਾਡੇ ਤਖਤਾਂ ਦੀ ਜਿਹੜੀ ਮਾਣ ਮਰਿਆਦਾ ਉਹਨੂੰ ਠੇਸ ਪਹੁੰਚੇਗੀ, ਉਹਨਾਂ ਦੀ ਮਾਣ ਮਰਿਆਦਾ ਘਟੇਗੀ।
ਹੂੰ
ਇਸ ਕਰਕੇ ਕੱਲ ਅਸੀਂ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਤੇ ਅਸੀਂ ਉਸ ਫੈਸਲੇ ਦਾ ਵਿਰੋਧ ਕੀਤਾ।
ਪਰ ਸਰਬਜੋਤ ਜੀ, ਜੇ ਪਾਰਟੀ ਹੈ, Akali Dal ਹੈ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਤੁਹਾਡੇ ਇਹਨਾਂ ਬਿਆਨਾਂ ਤੋਂ ਬਹੁਤ ਆਹਤ ਨਜ਼ਰ ਆਏ ਨੇ। ਜੋ ਪ੍ਰੈਸ ਨੋਟ ਜਾਰੀ ਕੀਤਾ ਗਿਆ, ਉਹ ਤਾਂ ਇਹ ਕਹਿ ਰਹੇ ਨੇ ਕਿ bikram majithia ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ।
ਦੇਖੋ ਜੀ, ਭੂੰਦੜ ਸਾਹਿਬ ਬਹੁਤ ਸਤਿਕਾਰਯੋਗ ਨੇ, ਪਰ ਭੂੰਦੜ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਪਾਰਟੀ ਛੱਡੀ ਕਿੱਥੇ ਆ? ਤੁਸੀਂ ਸ਼੍ਰੋਮਣੀ Akali Dal ਨੂੰ ਜਿਸ ਗਿਰਾਵਟ ਤੇ ਲੈ ਗਏ ਹੋ, ਅੱਜ ਪਾਰਟੀ ਦੀ ਪਿੱਠ ਰਹੀ ਨਹੀਂ, ਛੁਰਾ ਕਿੱਥੇ ਮਾਰਨਾ? ਜੇ ਅਕਾਲ ਤਖਤ ਦੇ ਨਾਲ ਖੜਨਾ, ਜੇ ਉਹ ਪਾਰਟੀ ਦੀ ਪਿੱਠ 'ਚ ਛੁਰਾ, ਤੇ ਅਸੀਂ ਅਕਾਲ ਤਖਤ ਨਾਲ ਸਾਰੀ ਜ਼ਿੰਦਗੀ ਖੜੇ ਰਹਾਂਗੇ, ਭਾਵੇਂ ਸਾਨੂੰ ਵੀਹ ਛੁਰੇ ਮਾਰਨੇ ਪੈਣ, ਇਸ ਚੀਜ਼ ਨੂੰ ਛੁਰਾ ਮੰਨਣਾ ਮੰਨ ਲੈਣ, ਅਸੀਂ ਇਸ ਚੀਜ਼ ਤੇ ਕੋਈ ਪਿੱਛੇ ਹਟਣ ਵਾਲੇ ਨਹੀਂ ਗੇ।
ਹੂੰ ਤੇ ਤੁਸੀਂ ਕਹਿ ਰਹੇ ਪਾਰਟੀ ਨੂੰ ਗਿਰਾਵਟ 'ਚ ਲੈ ਕੇ ਗਏ, ਕੌਣ ਗਿਰਾਵਟ 'ਚ ਲੈ ਕੇ ਗਿਆ?
ਬਿਲਕੁਲ ਪਾਰਟੀ ਗਿਰਾਵਟ 'ਚ ਨਹੀਂ, ਪਾਰਟੀ ਖੂਹ 'ਚ ਪਾਤੀ ਇਹਨਾਂ ਨੇ, ਪਾਰਟੀ ਨੇ ਛੱਡਿਆ ਕੁਝ ਨਹੀਂਗਾ।
ਨਹੀਂ, ਨਾਮ ਲਓ ਨਾ ਤੁਸੀਂ, ਕੌਣ ਖੂਹ 'ਚ ਲੈ ਕੇ ਗਿਆ?
ਪਾਰਟੀ ਲੀਡਰਸ਼ਿਪ ਜਿਹੜੀ ਹੈ, ਜਿਹਨੇ ਜਿਹੜੇ ਭੂੰਦੜ ਸਾਹਿਬ ਜੇ ਬੋਲ ਰਹੇ ਨੇ, ਭੂੰਦੜ ਸਾਹਿਬ ਨੂੰ ਪੁੱਛੋ ਇਸ ਚੀਜ਼ ਦਾ, ਮੇਰੇ ਸਤਿਕਾਰਯੋਗ ਨੇ, ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਕਿ ਤੁਹਾਡੇ ਸਾਹਮਣੇ ਏਡੇ ਏਡੇ ਵੱਡੇ ਫੈਸਲੇ ਤਖਤਾਂ ਦੇ jathedar ਤੁਸੀਂ ਇਸ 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 ਤਰ੍ਹਾਂ ਬਦਲਦੇ ਹੋ ਜਿੱਦਾਂ ਥਾਣੇ ਦਾ ਮੁਨਸ਼ੀ ਬਦਲਣਾ। ਇਹ ਕੋਈ ਤਰੀਕਾ ਤਖਤਾਂ ਦੇ jathedar ਬਦਲਣ ਦਾ?
ਹੂੰ
ਇਸ ਕਰਕੇ ਅਸੀਂ ਇਸ ਦਾ ਫੈਸਲਿਆਂ ਦੇ ਖਿਲਾਫ ਆ। ਅਸੀਂ ਆਪਣੇ ਮਨ ਦੀ ਭਾਵਨਾ ਦੱਸੀ ਆ।
ਨਹੀਂ ਸਰਬਜੋਤ ਜੀ, ਕੀ ਕੀ ਇਹ ਕੱਲ ਦੀ meeting ਤੋਂ ਪਹਿਲਾਂ, ਇਹ ਪ੍ਰੈਸ ਨੋਟ ਜਾਰੀ ਕਰਨ ਤੋਂ ਪਹਿਲਾਂ ਤੁਹਾਡੀ ਪਾਰਟੀ ਲੀਡਰਸ਼ਿਪ ਨੇ ਜਾਂ ਪਾਰਟੀ ਪਲੇਟਫਾਰਮ ਤੇ ਕੋਈ ਗੱਲਬਾਤ ਹੋਈ ਜਾਂ ਇਹ ਫੈਸਲਾ ਲੈਣ ਤੋਂ ਪਹਿਲਾਂ ਕੋਈ ਅਜਿਹੀ ਚਰਚਾ ਹੋਈ?
ਦੇਖੋ ਜੀ, ਮੈਂ ਪਾਰਟੀ ਦਾ ਜਨਰਲ ਸੈਕਟਰੀ ਹਾਂ, ਵਰਕਿੰਗ ਕਮੇਟੀ ਦਾ ਮੈਂਬਰ ਹਾਂ। ਵਰਕਿੰਗ ਕਮੇਟੀ ਦੇ ਵਿੱਚ ਇਹਨਾਂ ਨੂੰ ਪੁੱਛੋ ਵੀ ਕਦੀ ਕੋਈ ਫੈਸਲਾ ਕਰਨ ਲੱਗਿਆ ਇਹਨਾਂ ਨੇ ਕਦੀ ਕਿਸੇ ਦੀ ਸਲਾਹ ਲਈ ਆ? ਕਦੀ ਨੂੰ ਸੱਦਿਆ, ਪੁੱਛਿਆ ਵੀ ਤੁਸੀਂ ਲੋਕਾਂ ਦੀ ਨੁਮਾਇੰਦਗੀ ਕਰਦੇ ਹੋ ਵੀ ਤੁਹਾਡੀ ਸਲਾਹ ਕੀ ਆ? ਇਹ ਘਰ ਬੈਠੇ ਚਾਰ ਪੰਜ ਬੰਦੇ ਫੈਸਲਾ ਕਰ ਦਿੰਦੇ ਆ।
ਨਹੀਂ ਸਰਬਜੋਤ ਜੀ, ਇਸ ਗੱਲ ਦਾ, ਇਸ ਸਵਾਲ ਦਾ ਜਵਾਬ ਦਿਓ।
ਇਹ
ਜਦੋਂ ਵੀ ਅਸੀਂ ਅਕਾਲੀ ਆਗੂਆਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹ ਅਕਸਰ ਅਜਿਹੇ ਫੈਸਲਿਆਂ ਤੇ ਇਹ ਕਹਿੰਦੇ ਨੇ ਕਿ ਇਹ sgpc ਦਾ ਅਧਿਕਾਰ ਖੇਤਰ ਹੈ, sgpc ਅੰਤਰਿਮ ਕਮੇਟੀ ਨੇ ਫੈਸਲਾ ਲਿਆ, akali dal ਦਾ ਕੀ ਹੱਥ ਹੈ? ਤੁਹਾਨੂੰ ਇਸ ਦੇ ਪਿੱਛੇ ਕੌਣ ਨਜ਼ਰ ਆਉਂਦਾ ਹੈ ਜੇਕਰ sgpc ਅੰਤਰਿਮ ਕਮੇਟੀ ਤੇ ਫੈਸਲਾ ਲੈ ਲਿਆ ਗਿਆ, ਜਥੇਦਾਰਾਂ ਨੂੰ ਹਟਾ ਦਿੱਤਾ ਗਿਆ ਤਾਂ?
ਦੇਖੋ, ਪਰਮਾਤਮਾ ਨੂੰ ਜਾਣ ਦੇਣੀ ਆ, ਪਰਮੇਸ਼ਰ ਦੇ ਸਾਹਮਣੇ, ਅਕਾਲ ਤਖਤ ਦੇ ਸਾਹਮਣੇ ਜ਼ਿੰਦਗੀ 'ਚ ਕਦੀ ਝੂਠ ਨਹੀਂ ਬੋਲਣਾ ਚਾਹੀਦਾ।
ਹੂੰ
ਠੀਕ ਹੈ, ਸ਼੍ਰੋਮਣੀ ਕਮੇਟੀ ਅੰਦਰ ਕਮੇਟੀ ਮੈਂਬਰ ਆ, ਇਹ ਸਾਰੀ ਸਹਿਮਤੀ ਜਿਹੜੀ ਹੈ ਪਾਰਟੀ ਦੀ ਲੀਡਰਸ਼ਿਪ ਨਾਲ ਬਹਿ ਕੇ ਇੱਕ ਅੰਤਰਿਮ ਕਮੇਟੀ ਮੈਂਬਰ ਜ਼ਰੂਰ ਮੈਂ ਕਹਿੰਦਾ ਫੈਸਲਾ ਉਹਨਾਂ ਦਾ, ਪਰ ਇਹਨਾਂ ਦੀ ਵੀ ਨਾਲ ਰਾਏ ਜ਼ਰੂਰ ਹੋਏਗੀ। ਇਸ ਚੀਜ਼ ਨੂੰ ਇਹ ਡਿਕਲਾਈਨ ਨਾ ਕਰਨ ਵੀ ਸਾਡਾ ਫੈਸਲਾ ਨਹੀਂ, ਇਕੱਲਾ ਅੰਤਰਿਮ ਕਮੇਟੀ ਦੇ ਮੈਂਬਰ ਦਾ ਫੈਸਲਾ।
ਨਹੀਂ, ਤੁਹਾਨੂੰ ਕੀ ਲੱਗਦਾ ਕਿ akali dal ਨੇ, ਲੀਡਰਸ਼ਿਪ ਨੇ ਡਿਕਟੇਟ ਕੀਤਾ ਹੈ ਅੰਤਰਿਮ ਕਮੇਟੀ ਨੂੰ?
ਮੈਂ ਕਹਿੰਦਾ ਵੀ ਜੇ ਅੱਜ ਪੰਜਾਬ ਦਾ ਬੱਚਾ ਬੱਚਾ ਗੱਲ ਕਹਿ ਰਿਹਾ, ਕਿਉਂ ਵਿਰੋਧ ਹੋ ਰਿਹਾ? ਕੱਲਾ ਅੰਤਰਿਮ ਕਮੇਟੀ ਦਾ ਫੈਸਲਾ ਬੱਚਾ।
ਨਹੀਂ, ਕੌਣ ਕਰ ਰਿਹਾ ਡਿਕਟੇਟ? ਕੌਣ ਕੌਣ ਕਹਿ ਰਿਹਾ ਅੰਤਰਿਮ ਕਮੇਟੀ ਨੂੰ ਅਜਿਹੇ ਫੈਸਲੇ ਲੈਣ ਲਈ?
ਦੇਖੋ, ਲੀਡਰਸ਼ਿਪ ਜਿਹੜੀ ਪਾਰਟੀ ਲੀਡਰਸ਼ਿਪ ਕਿਹੜੀ ਹੈ? ਜਿਹੜੀ ਸਾਡੀ ਪਾਰਟੀ ਲੀਡਰਸ਼ਿਪ ਆ, ਲੀਡਰਸ਼ਿਪ ਵਿੱਚ ਸਾਰੀ ਲੀਡਰਸ਼ਿਪ ਆ ਰਹੀ ਆ। ਦੇਖੋ, ਸਾਡੀ ਜਿਹੜੀ ਅੱਜ ਦੀ ਹਾਲਾਤ ਜਿਸ ਤਰੀਕੇ ਤੇ ਅਸੀਂ ਬਣਾ ਲਏ ਆ, ਇਹ ਮੈਂ ਇਕੱਲਾ ਤੇ ਬੋਲ ਨਹੀਂ ਰਿਹਾ, ਠੀਕ ਆ, ਸਾਡੇ ਵਰਗੇ ਬੰਦੇ ਕਈ ਬੋਲ ਪੈਂਦੇ, ਕਈ ਚੁੱਪ ਨੇ, ਪਰ ਦੁਖੀ ਨੇ ਫੈਸਲੇ ਤੋਂ।
ਹੂੰ ਨਹੀਂ, ਪਰ ਸਰਬਜੋਤ ਜੀ, ਸਾਡੇ ਨਾਲ ਤੇ ਬਹੁਤ ਸਾਰੇ akali dal ਦੇ ਆਗੂ ਜੁੜੇ, ਕਈ ਸੀਨੀਅਰ ਆਗੂ ਵੀ ਜੁੜੇ, ਸਾਰਿਆਂ ਨੇ ਉਸ ਫੈਸਲੇ ਦਾ ਸਵਾਗਤ ਕੀਤਾ ਹੈ। ਅਲੱਗ-ਅਲੱਗ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਉਸ ਦਿਨ ਸਾਡੇ ਨਾਲ ਪਰਮਜੀਤ ਸਿੰਘ ਸਰਨਾ ਵੀ ਜੁੜੇ, ਉਹਨਾਂ ਨੇ ਵੀ ਕਿਹਾ ਕਿ ਬਹੁਤ ਵਧੀਆ ਫੈਸਲਾ ਲਿਆ ਗਿਆ।
ਦੇਖੋ ਜੀ, ਆਪਾਂ ਜੇ ਵਧੀਆ ਲੈ ਗਿਆ ਫੈਸਲਾ ਤੇ ਲੱਗ ਜਾਣਾ ਜਨਤਾ ਦੀ ਕਚਹਿਰੀ 'ਚ ਪਤਾ, ਲੋਕ ਆਪੇ ਦੱਸ ਦੇਣਗੇ, ਜਨਤਾ ਦੱਸ ਦੇਗੀ ਤੁਹਾਡਾ ਫੈਸਲਾ ਸਹੀ ਹੈ ਕਿ ਗਲਤ।
ਹੂੰ
ਅੱਗੇ ਆਪਾਂ ਸ਼੍ਰੋਮਣੀ akali dal ਸਤਾਰਾਂ ਤੋਂ ਬਾਅਦ ਵੀਹ ਸਾਲ ਹੋ ਗਏ ਵੀ ਸ਼੍ਰੋਮਣੀ akali dal ਨੂੰ ਕਿਸ ਗਿਰਾਵਟ ਤੇ ਲਿਆਂਦਾ, ਤੇ ਸਤਾਈ ਲੜ ਕੇ ਵੇ ਇਹਨਾਂ ਫੈਸਲਿਆਂ ਨਾਲ ਸਤਾਈ ਦੀ ਇਲੈਕਸ਼ਨ ਲੜ ਕੇ ਵੇਖ ਲੈਣ, ਲੋਕੀ ਆਪੇ ਜਵਾਬ ਦੇ ਦੇਣਗੇ।
ਹੂੰ ਸਰਬਜੋਤ, ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਗਿਆ ਕੱਲ, ਤੁਹਾਡੇ ਵੀ ਦਸਤਖਤ ਨੇ, bikram majithia ਦਾ ਜ਼ਿਕਰ ਹੈ। ਉਹਦੇ ਪਹਿਲਾ ਪੈਰਾਗ੍ਰਾਫ ਦੀ ਜੇਕਰ ਗੱਲ ਕਰੀਏ, ਉਸ ਦੇ ਵਿੱਚ ਲਿਖਿਆ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਅਤੇ ਤਖਤ ਸਾਹਿਬ ਦੇ jathedar ਸਾਹਿਬ ਜੀ ਦੀ ਮਾਣ ਮਰਿਆਦਾ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਤੇ ਅਖੀਰਲੇ ਸਾਹ ਤੱਕ ਕਰਦੇ ਰਹਾਂਗੇ। ਤਖਤ ਸਾਹਿਬ ਦੀ ਮਾਣ ਮਰਿਆਦਾ ਕਿਸੇ ਵਿਅਕਤੀ ਵਿਸ਼ੇਸ਼ ਤੱਕ ਸੀਮਤ ਨਹੀਂ ਹੈ ਤੇ ਜੋ ਵੀ ਜਥੇਦਾਰ ਸਹਿਬਾਨ ਇਸ ਤਖਤ ਤੇ ਬਿਰਾਜਮਾਨ, ਉਹਨਾਂ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਨੈਤਿਕ ਫਰਜ਼ ਬਣਦਾ ਹੈ ਤੇ ਜੋ ਸਦਾ ਕਰਦੇ ਰਹਾਂਗੇ।
ਠੀਕ ਹੈ।
ਇਸ ਦੇ ਵਿੱਚ ਜੋ ਵਿਅਕਤੀ ਵਿਸ਼ੇਸ਼ ਦਾ ਜ਼ਿਕਰ ਕੀਤਾ ਗਿਆ, ਇਹ ਕਿਸ ਪਾਸੇ ਇਸ਼ਾਰਾ ਕੀਤਾ ਗਿਆ ਇਸ ਪ੍ਰੈਸ ਨੋਟ ਦੇ ਵਿੱਚ?
ਨਹੀਂ, ਵਿਅਕਤੀ ਵਿਸ਼ੇਸ਼ ਉਹਨਾਂ ਦਾ ਸਾਡਾ ਕਹਿਣ ਦਾ ਮਤਲਬ ਸੀ ਵੀ akal takhat sahib ਦੇ ਜੇ jathedar ਸਾਹਿਬਾਨ ਬਿਰਾਜਮਾਨ ਹੁੰਦੇ ਆ, ਬਾਰ-ਬਾਰ ਜਿਹੜੇ ਵਿਅਕਤੀ ਉਹ ਉੱਦਾਂ ਦੇ ਵਿਅਕਤੀ ਨੇ, ਪਰ ਜਦੋਂ ਤਖਤ ਦੇ jathedar ਬਣ ਜਾਂਦੇ ਆ, ਉਹਨਾਂ ਦਾ ਉਹਨਾਂ ਦਾ ਮਾਨ ਸਨਮਾਨ ਜਿਹੜਾ ਰੱਖਣਾ ਸਾਡੀ ਜ਼ਿੰਮੇਵਾਰੀ ਆ।
ਹੂੰ
ਵੇਖੋ, ਅਸੀਂ ਇਹ ਗੱਲ ਕਹਿੰਦੇ ਆ, ਭਾਵੇਂ ਪਹਿਲੇ ਜਿਹੜੇ ਸੀਗੇ jathedar ਉਹਨਾਂ ਦਾ ਹੀ ਸਨਮਾਨ ਆ, ਜਿਹੜੇ ਹੁਣ ਬਣੇ ਆਪਾਂ ਤਖਤ ਦੇ ਜਥੇਦਾਰਾਂ ਦਾ ਨਹੀਂ ਖਿਲਾਫ ਕਰਦੇ ਕਿਸੇ ਦੇ ਵੀ, ਜਿਹੜੇ ਹੁਣ ਬਣੇ ਉਹਨਾਂ ਦੀ ਆਪਾਂ ਵਿਰੋਧਤਾ ਕਰਦੇ ਆ, ਉਹ ਵੀ ਤੁਹਾਡੇ ਸਨਮਾਨਯੋਗ ਨੇ।
ਹੂੰ
ਪਰ ਤਰੀਕਾ ਬਦਲਣ ਦਾ ਤਰੀਕੇ, ਇੱਕ ਨੂੰ ਲਾ ਦੇਣਾ ਦੂਜੇ ਨੂੰ ਬਿਠਾ ਦੇਣਾ, ਇਹ ਇਹ ਤਰੀਕਾ ਇੱਕ ਤਰੀਕਾ ਬਦਲਣ ਦਾ ਵਿਰੋਧ ਕੀਤਾ ਇਸ ਚੀਜ਼ ਦਾ।
ਜੀ ਤੇ ਸਰਬਜੋਤ, ਤੁਹਾਡਾ ਇਤਰਾਜ਼ ਦੋ ਜਥੇਦਾਰਾਂ ਨੂੰ ਹਟਾਉਣ ਤੇ ਹੈ ਜਾਂ ਇਸ ਤੋਂ ਪਹਿਲਾਂ ਵੀਹ ਪੱਚੀ ਦਿਨ ਪਹਿਲਾਂ ਜੋ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਤੁਸੀਂ ਤਿੰਨੇ ਜਥੇਦਾਰਾਂ ਦੀ ਗੱਲ ਕਰ ਰਹੇ ਹੋ?
ਦੇਖੋ, ਇਤਰਾਜ਼ ਤਾਂ ਜੀ ਜਿਸ ਦਿਨ ਦੋ ਤਰੀਕ ਹੁਕਮਨਾਮਾ ਸਾਹਿਬ ਜਾਰੀ ਹੋਏ, ਉਸ ਦਿਨ ਤੋਂ ਲੈ ਕੇ ਭਰਤੀ ਦੇ ਮੁੱਦੇ ਤੇ ਵਿਵਾਦ ਸ਼ੁਰੂ ਹੋ ਗਿਆ।
ਹੂੰ ਜੀ
ਭਰਤੀ ਦੇ ਮੁੱਦੇ ਤੇ ਪਹਿਲਾਂ Akali Dal ਦੀ ਸਾਡੀ ਲੀਡਰਸ਼ਿਪ ਨੇ ਵਰਕਿੰਗ ਕਮੇਟੀ ਦੀ meeting ਕੀਤੀ। ਇਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਇਹਨੂੰ ਮਾਨਤਾ ਨਹੀਂ ਦੇ ਸਕਦੇ ਜਿਹੜੀ ਅਕਾਲ ਤਖਤ ਨੇ ਬਣਾ ਦਿੱਤੀ ਆ।
ਹਾਂ
ਜੇ ਆਪਾਂ ਇਹਨੂੰ ਮਾਨਤਾ ਦਿੰਦੇ ਆ ਤੇ ਸਾਡੀ ਪਾਰਟੀ ਦੀ ਜਿਹੜੀ ਆ ਉਹ ਸੰਵਿਧਾਨਕ ਤੌਰ ਤੇ ਜਿਹੜੀ ਉਹ ਖਤਮ ਹੋ ਜੇ ਕਰ ਦੇਣਗੇ, ਮੁੱਕ ਸਕਦੀ ਆ।
ਹੂੰ
ਬਾਅਦ ਵਿੱਚ ਕੁਝ ਦਿਨਾਂ ਬਾਅਦ ਆਪ ਹੀ ਫਿਰ ਡਿਸੀਜਨ ਦੇ ਦਿੱਤਾ ਵੀ ਠੀਕ ਹੈ ਜੀ, ਇਹਨੂੰ ਅਸੀਂ ਮਾਨਤਾ ਦਿੰਦੇ ਆ। ਫਿਰ ਉਹਨੂੰ ਮਾਨਤਾ ਵੀ ਦੇ ਦਿੱਤੀ, ਠੀਕ ਆ।
ਜੀ
ਉਸ ਤੋਂ ਬਾਅਦ ਚੱਲਦਿਆਂ ਚੱਲਦਿਆਂ ਇਹਨਾਂ ਗੱਲਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਲ ਦਿੱਤਾ ਗਿਆ, ਉਹਦਾ ਉਹਦਾ ਇੱਕ ਵਿਵਾਦ ਖੜਾ ਹੋ ਗਿਆ।
ਹੂੰ
ਉਸ ਤੋਂ ਬਾਅਦ ਚੱਲਦਿਆਂ ਚੱਲਦਿਆਂ ਤਖਤਾਂ ਦੇ jathedar ਦੂਜੇ ਵੀ ਬਦਲ ਦਿੱਤੇ ਗਏ। ਇੱਕ ਮੇਰਾ ਕਹਿਣ ਦਾ ਮਤਲਬ ਹੈ, ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਅਸੀਂ ਇੱਕ ਇੱਕ ਹੁਕਮਨਾਮੇ ਨੂੰ ਮੰਨ ਲਿਆ, ਸ੍ਰੀ akal takhat sahib ਦੇ ਜੇ ਬਾਕੀ ਸਾਰੀਆਂ ਗੱਲਾਂ ਮੰਨ ਲਈਆਂ, ਤੇ ਆਪਾਂ ਸੱਤ ਮੈਂਬਰੀ ਕਮੇਟੀ ਨੂੰ ਮੰਨ ਲੈਣਾ ਚਾਹੀਦਾ ਸੀਗਾ।
ਹੂੰ
ਵਿਵਾਦ ਤਾਂ ਉਸੇ ਦਿਨ ਸ਼ੁਰੂ ਹੋ ਗਿਆ।
ਨਹੀਂ, ਤੁਹਾਡੇ ਕਹਿਣ ਦਾ ਕੀ ਭਾਵ ਹੈ? bikram majithia ਦਾ ਵੀ ਕੀ ਇਹੀ ਸਟੈਂਡ ਹੈ ਕਿ ਜਿਹੜੀ ਇਹ ਕਮੇਟੀ ਬਣਾਈ ਗਈ akal takhat sahib ਦੇ ਵੱਲੋਂ ਉਸ ਨੂੰ ਭਰਤੀ ਕਰ ਦੇਣੀ ਚਾਹੀਦੀ ਹੈ, ਆਪਣੇ ਪੱਧਰ ਤੇ ਭਰਤੀ ਨਹੀਂ ਸੀ ਕਰਨੀ ਚਾਹੀਦੀ, ਇਹੀ ਸਟੈਂਡ ਹੈ?
ਦੇਖੋ, ਬਿਲਕੁਲ ਜੀ, ਮੈਂ ਸਮਝਦਾ ਵੀ ਜੇ ਉਹਨਾਂ ਨੇ ਕੱਲ ਜੇ ਇਹ ਗੱਲ ਕੀਤੀ ਹੈ ਤੇ ਉਹਨਾਂ ਨੇ ਕਦੋਂ ਕਿੱਥੇ ਗੱਲ ਕਹੀ ਆ ਵੀ ਭਰਤੀ ਜਿਹੜੀ ਆ ਅਕਾਲ ਸੱਤ ਮੈਂਬਰੀ ਕਮੇਟੀ ਨਾ ਕਰੇ? ਉਹਨਾਂ ਦਾ ਕੋਈ ਬਿਆਨ ਦੱਸ ਦੋ ਕਿਤੇ ਆਇਆ ਅੱਜ ਤੱਕ ਮਜੀਠੀਆ ਸਾਹਿਬ ਦਾ?
ਨਹੀਂ, ਫਿਰ ਸਰਬਜੋਤ ਜੀ, ਸਵਾਲ ਇਹ ਵੀ ਹੈ ਨਾ ਕਿ ਫਿਰ ਇਹ ਤਾਂ ਬਹੁਤ ਦਿਨਾਂ ਦਾ ਹੀ ਇਹ ਪੂਰਾ ਘਟਨਾਕ੍ਰਮ ਚੱਲ ਰਿਹਾ, ਸਾਢੇ ਤਿੰਨ ਮਹੀਨੇ ਕਰੀਬ ਹੋ ਚੁੱਕੇ ਨੇ, ਫਿਰ ਪਹਿਲਾਂ ਪਹਿਲਾਂ ਇਸ ਗੱਲ ਦਾ ਜ਼ਿਕਰ ਕਿਉਂ ਨਹੀਂ ਕੀਤਾ ਗਿਆ?
ਬਿਲਕੁਲ ਘਟਨਾਕ੍ਰਮ ਵੇਖੋ ਕਿਸੇ ਬੰਦੇ ਦਾ, ਮੇਰੀ ਬੇਨਤੀ ਹੈ ਜੀ, ਪਹਿਲਾਂ ਵੇਖੋ ਬੜੇ ਦਿਨਾਂ 'ਚ ਵਿਦਨ ਪਾਰਟੀ ਅਸੀਂ ਆਪਸ ਵਿੱਚ ਲੜਦੇ ਰਹੇ ਆ, ਮਨ ਨੂੰ ਮਾਰਦੇ ਰਹੇ ਆ, ਪਾਰਟੀ ਦੇ ਅਹੁਦੇ ਹੀ ਛੱਡ ਰਹੇ, ਪਾਰਟੀ ਤੋਂ ਪਿੱਛੇ ਕੋਈ ਛੋਟੀ ਗੱਲ ਨਹੀਂ। ਸਾਡੇ ਬਜ਼ੁਰਗਾਂ ਤੋਂ ਲੈ ਕੇ ਅਸੀਂ ਸ਼੍ਰੋਮਣੀ Akali Dal 'ਚ ਕੰਮ ਅੱਜ ਤੱਕ ਕਰ ਰਹੇ ਆ, ਦਿਲ ਨਹੀਂ ਕਰਦਾ, ਪਰ ਹਾਰ ਕੇ ਜਦੋਂ ਇਹੋ ਜਿਹਾ ਫੈਸਲਾ ਕੀਤਾ ਤੇ ਫਿਰ ਅਸੀਂ ਡਿਸੀਜਨ ਲਿਆ ਵੀ ਅਸੀਂ ਤੁਹਾਡੇ ਇਸ ਫੈਸਲੇ ਦੇ ਖਿਲਾਫ ਹਾਂ।
ਹੂੰ ਨਹੀਂ, ਤੁਹਾਡੀ ਇਸ ਤੋਂ ਪਹਿਲਾਂ ਕਿ ਸੀਨੀਅਰ ਲੀਡਰ ਦੇ ਨਾਲ ਗੱਲਬਾਤ ਹੋਈ, ਭੂੰਦੜ ਸਾਹਿਬ ਦੇ ਨਾਲ, ਡਾਕਟਰ ਚੀਮਾ ਦੇ ਸਾਹਿਬ ਸਾਹਿਬ ਦੇ ਨਾਲ ਜਾਂ ਸੁਖਬੀਰ ਸਿੰਘ ਬਾਦਲ ਦੇ ਨਾਲ?
ਜੇ ਜਦੋਂ ਇੱਕ ਮੇਰੀ ਬੇਨਤੀ ਹੈ ਜੀ, ਮੇਰੀ ਬੇਨਤੀ ਹੈ ਜੀ, ਜਦੋਂ ਡਿਸੀਜਨ ਲੈਣ ਲੱਗਿਆ ਕਿ ਇੱਥੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਡ- ਇਹ ਕਿਸੇ ਦਾ ਚੇਂਜ ਕਰਨ ਲੱਗੇ, ਕਿਸੇ ਨੂੰ ਪਤਾ ਹੀ ਨਹੀਂ ਗੱਲ ਕੀ ਕਰਨੀ ਸੀ, ਕਿਸੇ ਨੂੰ ਪੁੱਛਿਆ ਹੀ ਨਹੀਂ।
ਜੀ।
ਸਾਨੂੰ ਤਾਂ ਇਸ ਗੱਲ ਦਾ ਪਤਾ ਥੋੜਾ ਹੀ ਵੀ ਚੇਂਜ ਕਰਨ ਲੱਗੇ ਆ, ਕਿਸੇ ਨੂੰ ਪਤਾ ਹੀ ਨਹੀਂ ਇਸ ਗੱਲ ਦਾ।
ਹੂੰ
ਇਹ ਤਾਂ ਡਿਸੀਜਨ ਸੁਣ ਕੇ ਸਾਰੇ ਹੈਰਾਨ ਹੋ ਗਏ ਵੀ ਇਹ ਕੀ ਕੀਤਾ।
ਠੀਕ ਹੈ ਜੀ।